ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਬਿਲਕੁਲ ਬਾਜ਼ਾਰ ਵਰਗਾ ਰੈਸਟੋਰੈਂਟ ਸਟਾਈਲ tikki vala burger। ਬਹੁਤ ਹੀ ਜ਼ਿਆਦਾ ਆਸਾਨ ਤਰੀਕੇ ਨਾਲ ਬਰਗਰ ਆਪਾਂ ਜਿਹੜਾ ਬਣਾ ਲਵਾਂਗੇ ਤੇ ਟਿੱਕੀ ਵੀ ਆਪਾਂ ਘਰੇ ਹੀ ਬਣਾਵਾਂਗੇ। ਇਸ ਤਰ੍ਹਾਂ ਤੁਸੀਂ ਬਣਾਓਗੇ ਤਾਂ ਤੁਹਾਡਾ ਬਰਗਰ ਆ ਬਿਲਕੁਲ ਪਰਫੈਕਟ ਬਣੂਗਾ ਤੇ ਬਹੁਤ ਜ਼ਿਆਦਾ ਟੇਸਟੀ ਬਣੂਗਾ। ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਪਲੀਜ਼ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ। ਆਪਾਂ ਸਭ ਤੋਂ ਪਹਿਲਾਂ ਟਿੱਕੀ ਲਈ ਆ ਸਮਾਨ ਜਿਹੜਾ ਲੈ ਲਿਆ, ਉਬਲੇ ਹੋਏ ਆਲੂ ਲਏ ਆ ਮੈਂ। ਇਹਦੇ ਵਿੱਚ ਸਵਾਦ ਅਨੁਸਾਰ ਨੂਣ ਪਾ ਲਵਾਂਗੇ ਆਪਾਂ, ਕਾਲੀ ਮਿਰਚ ਪਾ ਲਵਾਂਗੇ ਤੇ ਨਾਲ ਹੀ ਪਾਵਾਂਗੇ ਆਪਾਂ ਧਨੀਆ ਪਾਊਡਰ ਇਹਦੇ ਵਿੱਚ। ਬਹੁਤੇ ਜ਼ਿਆਦਾ ਮਸਾਲੇ ਆਪਾਂ ਐਡ ਨਹੀਂ ਕਰਾਂਗੇ, ਨਾਰਮਲ ਮਸਾਲੇ ਪਾਵਾਂਗੇ। ਥੋੜ੍ਹਾ ਜਿਹਾ ਜੀਰਾ ਪਾਇਆ ਹੈ, ਸਾਬਤ ਧਨੀਆ ਹੱਥਾਂ ਤੇ ਥੋੜ੍ਹਾ ਜਿਹਾ ਆਪਾਂ ਜਿਹੜਾ ਮਸਲ ਕੇ ਪਾ ਲਵਾਂਗੇ। ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ, ਟਿੱਕੀ ਬਹੁਤ ਜ਼ਿਆਦਾ ਟੇਸਟੀ ਹੈ ਜਿਹੜੀ ਬਣਦੀ ਆ। ਤੁਹਾਡੇ ਕੋਲ ਹਰਾ ਧਨੀਆ ਹੈਗਾ, ਤੁਸੀਂ ਉਹ ਵੀ ਜਿਹੜਾ ਐਡ ਕਰ ਸਕਦੇ ਹੋ। ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਤੁਸੀਂ ਹਲਦੀ ਹੈ ਜਿਹੜੀ ਸਕਿਪ ਵੀ ਕਰ ਸਕਦੇ ਹੋ, ਨਹੀਂ ਪਾਉਣਾ ਚਾਹੁੰਦੇ। ਸਵਾਦ ਅਨੁਸਾਰ ਲਾਲ ਮਿਰਚ ਪਾਵਾਂਗੇ ਤੇ ਹਰੀ ਮਿਰਚ ਆਪਾਂ ਇਹਦੇ ਵਿੱਚ ਕੱਟ ਲਵਾਂਗੇ। ਹਰੀ ਮਿਰਚ ਦਾ ਟੇਸਟ ਹੀ ਅਲੱਗ ਹੁੰਦਾ ਹੈ, ਜਦੋਂ ਤੁਸੀਂ ਕਿਸੇ ਵੀ ਚੀਜ਼ 'ਚ ਪਾਉਂਦੇ ਹੋ, ਪਰੌਂਠੇ 'ਚ ਵੀ ਪਾਉਂਦੇ ਹੋ ਤਾਂ ਬਹੁਤ ਜ਼ਿਆਦਾ ਟੇਸਟੀ ਬਣਦਾ। ਅਦਰਕ ਲਸਣ ਦਾ ਪੇਸਟ ਪਾਵਾਂਗੇ, ਇੰਨਾ ਕਿ ਮੈਂ ਥੋੜ੍ਹਾ ਜਿਹਾ ਹੋਰ ਪਾ ਲਿਆ ਸੀ ਬਾਅਦ ਦੇ ਵਿੱਚ। ਤੇ ਉਸ ਤੋਂ ਬਾਅਦ ਇਹਨੂੰ ਮੈਸ਼ਰ ਦੇ ਨਾਲ ਜਾਂ ਫਿਰ ਤੁਸੀਂ ਹੱਥਾਂ ਦੇ ਨਾਲ ਮੈਸ਼ ਆ ਜਿਹੜਾ ਚੰਗੀ ਤਰ੍ਹਾਂ ਕਰ ਲੈਣਾ ਹੈ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਅਰਾਰੋਟ ਪਾਵਾਂਗੇ। ਤੁਸੀਂ ਚੌਲਾਂ ਦਾ ਆਟਾ ਵੀ ਹੈ ਜਿਹੜਾ ਪਾ ਸਕਦੇ ਹੋ, ਆਲ ਪਰਪਜ਼ ਫਲੋਰ ਜਿਹਨੂੰ ਕਹਿੰਦੇ ਆ, ਉਹ ਵਾਲੀ ਚੀਜ਼ ਆ ਇਹ। 2 ਚਮਚ ਆਪਾਂ ਇਹਦੇ ਵਿੱਚ ਅਰਾਰੋਟ ਪਾਇਆ ਹੈ। ਜੇ ਤੁਹਾਨੂੰ ਜ਼ਿਆਦਾ ਪਤਲਾ ਲੱਗਦਾ ਹੈ ਤਾਂ ਤੁਸੀਂ ਅਰਾਰੋਟ ਆ ਜਿਹੜਾ ਥੋੜ੍ਹਾ ਜਿਹਾ ਹੋਰ ਐਡ ਕਰ ਸਕਦੇ ਹੋ ਤੁਸੀਂ ਇਹਦੇ ਵਿੱਚ। ਚੌਲਾਂ ਦਾ ਆਟਾ ਵੀ ਜਿਹੜਾ ਵਧੀਆ ਰਹਿੰਦਾ ਹੈ। ਅਰਾਰੋਟ ਜੇ ਚੌਲਾਂ ਦਾ ਆਟਾ ਪਾਉਣ ਨਾਲ ਟਿੱਕੀ ਹੈ ਜਿਹੜੀ ਤੁਹਾਡੀ ਕ੍ਰਿਸਪੀ ਬਣਦੀ ਆ ਤੇ ਆਪਸ ਦੇ ਵਿੱਚ ਜੁੜ ਵੀ ਜਾਂਦੀ ਆ। ਇਸੇ ਤਰ੍ਹਾਂ ਆਪਾਂ ਸਾਰੀਆਂ ਟਿੱਕੀਆਂ ਜਿਹੜੀਆਂ ਬਣਾ ਕੇ ਰੱਖ ਲਵਾਂਗੇ। ਪਹਿਲਾਂ ਹੀ ਆਪਾਂ ਸਾਰੀ ਟਿੱਕੀ ਹੈ ਜਿਹੜੀ ਥੋੜ੍ਹੀ ਜਿਹੀ ਮੋਟੀ ਰੱਖੀ ਹੈ, ਕਿਉਂਕਿ ਬਰਗਰ ਦੀ ਟਿੱਕੀ ਹੈ ਜਿਹੜੀ ਥੋੜ੍ਹੀ ਜਿਹੀ ਮੋਟੀ ਹੁੰਦੀ ਆ, ਉਹ ਪਤਲੀ ਨਹੀਂ ਹੁੰਦੀ ਹੈਗੀ। ਤੇ ਇਸ ਤਰ੍ਹਾਂ ਆਪਾਂ ਸਾਰੀਆਂ ਟਿੱਕੀਆਂ ਬਣਾ ਲਵਾਂਗੇ। ਤੁਸੀਂ ਚਾਹੋ ਇਹਦੇ ਵਿੱਚ ਜੇ ਤੁਹਾਡੇ ਕੋਲ ਅਰਾਰੋਟ ਨਹੀਂ ਹੈਗਾ ਜਾਂ ਫਿਰ ਤੁਹਾਡੇ ਕੋਲ ਚੌਲਾਂ ਦਾ ਆਟਾ ਨਹੀਂ ਹੈਗਾ, ਤੁਸੀਂ ਬੇਸਨ ਵੀ ਹੈ ਜਿਹੜਾ ਥੋੜ੍ਹਾ ਜਿਹਾ ਐਡ ਕਰ ਸਕਦੇ ਹੋ। ਤਵਾ ਆਪਣਾ ਗਰਮ ਹੋ ਗਿਆ ਤੇ ਘੀ ਵੀ ਆਪਣਾ ਬਿਲਕੁਲ ਗਰਮ ਹੋ ਗਿਆ। ਗਰਮ ਕਰਨ ਤੋਂ ਬਾਅਦ ਇਹਨੂੰ ਮੀਡੀਅਮ ਫਲੇਮ ਤੇ ਆਪਾਂ ਕਰ ਲਵਾਂਗੇ ਤੇ ਮੀਡੀਅਮ ਟੂ ਲੋ ਫਲੇਮ ਤੇ ਟਿੱਕੀਆਂ ਕ੍ਰਿਸਪੀ ਹੋਣ ਤੱਕ ਆਪਾਂ ਪਕਾ ਲਵਾਂਗੇ। ਤੇ ਇਹ ਟਿੱਕੀ ਜਿਹੜੀ ਪੱਕਦੀ ਜਾਊਗੀ, ਆਪਾਂ ਸਾਈਡ ਤੇ ਲਗਾਉਂਦੇ ਜਾਵਾਂਗੇ ਤਾਂ ਕਿ ਟਿੱਕੀ ਬਿਲਕੁਲ ਆਪਣੀ ਕ੍ਰਿਸਪੀ ਹੋ ਜਾਵੇ ਤੇ ਬਾਕੀ ਟਿੱਕੀਆਂ ਆਪਾਂ ਪਾਉਂਦੇ ਜਾਵਾਂਗੇ ਤੇ ਪਕਾਉਂਦੇ ਜਾਵਾਂਗੇ। ਟਿੱਕੀਆਂ ਵੀ ਆਪਣੀਆਂ ਬਣ ਕੇ ਤਿਆਰ ਹੋ ਗਈਆਂ ਨੇ। ਹੁਣ ਆਪਾਂ ਜਿਹੜਾ ਸਬਜ਼ੀਆਂ ਲੈਣੀਆਂ ਨੇ ਉਹ ਵੀ ਦੇਖ ਲੈਂਦੇ ਹਾਂ। ਸਬਜ਼ੀਆਂ ਦੇ ਵਿੱਚ ਆਪਾਂ ਖੀਰਾ ਕੱਟਿਆ ਹੈ, ਲਾਲ ਟਮਾਟਰ ਕੱਟੇ ਨੇਗੇ, ਥੋੜ੍ਹੀਆਂ ਸ਼ਿਮਲਾ ਮਿਰਚਾਂ ਤੇ ਪਿਆਜ਼ ਆ ਜਿਹੜੇ ਉਹ ਵੀ ਕੱਟ ਲਏ ਆ। ਤੁਸੀਂ ਚਾਹੋ ਇਹਦੇ ਵਿੱਚ ਪੱਤਾ ਗੋਭੀ ਹੈ ਜਿਹੜੀ ਐਡ ਕਰ ਸਕਦੇ ਹੋ ਜਾਂ ਲੈਟਸ ਲੀਵ ਜਿਹਨੂੰ ਸਲਾਦ ਪੱਤਾ ਕਹਿੰਦੇ ਆ, ਉਹ ਵੀ ਤੁਸੀਂ ਬਰਗਰ ਦੇ ਉੱਪਰ ਲਗਾ ਸਕਦੇ ਹੋ। ਉਸ ਤੋਂ ਬਾਅਦ ਸੌਸਾਂ ਲਈਆਂ ਨੇ ਆਪਾਂ। ਸੌਸ ਦੇ ਵਿੱਚ ਹਰੀ ਚਟਨੀ ਲਈ ਆ, ਰੈੱਡ ਸੌਸ ਲਈ ਆ, ਮਿਓਨੀਜ਼ ਲਈ ਆ ਆਪਾਂ ਦੋ ਤਰ੍ਹਾਂ ਦੀ, ਇੱਕ ਚੀਜ਼ ਵਾਲੀ ਮਿਓਨੀ ਆ ਤੇ ਇੱਕ ਸਿੰਪਲ ਮਿਓਨੀ ਆ। ਤੇ ਹੁਣ ਆਪਾਂ ਇਹਦੀ ਜਿਹੜੀ ਬਰਗਰ ਵਾਲੀ ਸੌਸ ਹੁੰਦੀ ਆ ਬਣਾ ਕੇ ਤਿਆਰ ਕਰ ਲਵਾਂਗੇ। ਮਿਓਨੀਜ਼ ਪਾ ਲਵਾਂਗੇ ਦੋਨਾਂ ਤਰ੍ਹਾਂ ਦੀ।
ਇੱਕ ਚੀਜ਼ ਮਿਓਨੀ ਆ ਤੇ ਇੱਕ ਸਿੰਪਲ ਮਿਓਨੀ ਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀ ਸੌਸ ਆ, ਰੈੱਡ ਸੌਸ ਆ, ਉਹ ਐਡ ਕਰਾਂਗੇ। ਇਹਦਾ ਫਲੇਵਰ ਹੋਰ ਵੀ ਜ਼ਿਆਦਾ ਵਧੀਆ ਕਰਨ ਲਈ ਇਹਦੇ ਵਿੱਚ ਆਪਾਂ ਔਰਗੈਨੋ ਪਾਵਾਂਗੇ, ਚਿਲੀ ਫਲਿਕਸ ਪਾਵਾਂਗੇ। ਤੁਹਾਡੇ ਕੋਲ ਨਹੀਂ ਹੈਗੇ, ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਤੁਸੀਂ ਮਿਓਨੀਜ਼ ਤੇ ਸਿਰਫ ਰੈੱਡ ਸੌਸ ਐਡ ਕਰ ਸਕਦੇ ਹੋ। ਤੁਸੀਂ ਚਾਹੋ ਹੁਣ ਇਹਦੇ ਵਿੱਚ ਹਰੀ ਚਟਨੀ ਐਡ ਕਰ ਸਕਦੇ ਹੋ, ਪਰ ਆਪਾਂ ਅਲੱਗ ਤੋਂ ਜਿਹੜਾ ਲਗਾਵਾਂਗੇ ਬਰਗਰ ਦੇ ਉੱਪਰ। ਬਰਗਰ ਬਨ ਮੈਂ ਲੈ ਆਈ ਸੀਗੀ, ਦੇਖ ਕੇ ਤੁਸੀਂ ਫਰੈਸ਼ ਬਰਗਰ ਬਨ ਤੁਹਾਨੂੰ ਕਿਤੋਂ ਵੀ ਮਿਲ ਜਾਣਗੇ, ਲੈ ਕੇ ਆਉਣੇ ਆ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਜਿਹੜਾ ਕੱਟ ਲਗਾ ਲਵਾਂਗੇ, ਵਿੱਚੋਂ ਕੱਟ ਲਵਾਂਗੇ। ਇਸ ਤਰ੍ਹਾਂ ਇਹਦੇ ਵਿੱਚ ਜਿਹੜਾ ਸਾਈਨ ਦਿੱਤਾ ਹੁੰਦਾ ਹੈ, ਕੱਟ ਦਿੱਤਾ ਹੁੰਦਾ ਕਿ ਤੁਸੀਂ ਇੱਥੋਂ ਇਹ ਜਿਹੜਾ ਕੱਟ ਸਕਦੇ ਹੋ। ਆਪਾਂ ਇਹਨੂੰ ਚਾਕੂ ਦੀ ਹੈਲਪ ਦੇ ਨਾਲ ਕੱਟ ਲਵਾਂਗੇ। ਦੂਜੀ ਸਾਈਡ ਤੇ ਆਪਾਂ ਘਿਓ ਆ ਜਿਹੜਾ ਗਰਮ ਕਰ ਲਿਆ ਸੀਗਾ ਤੇ ਘਿਓ ਨੂੰ ਗਰਮ ਕਰਨ ਤੋਂ ਬਾਅਦ ਆਪਾਂ ਬਰਗਰ ਬਨ ਸੇਕ ਲਵਾਂਗੇ। ਗਰਮ ਕਰਨ ਤੋਂ ਬਾਅਦ ਆਪਾਂ ਮੀਡੀਅਮ ਫਲੇਮ ਤੇ ਕਰ ਲਵਾਂਗੇ, ਜ਼ਿਆਦਾ ਹਾਈ ਫਲੇਮ ਤੇ ਨਹੀਂ ਸੇਕਾਂਗੇ। ਤੁਸੀਂ ਕ੍ਰਿਸਪੀ ਕਰਨੇ ਨੇ, ਮੀਡੀਅਮ ਕਰ ਲਓ। ਜੇ ਤੁਸੀਂ ਕ੍ਰਿਸਪੀ ਨਹੀਂ ਕਰਨੇ ਹੈਗੇ ਤਾਂ ਗੈਸ ਦੀ ਫਲੇਮ ਥੋੜ੍ਹੀ ਜਿਹੀ ਵੱਧ ਕਰ ਸਕਦੇ ਹੋ। ਥੋੜ੍ਹਾ ਥੋੜ੍ਹਾ ਘਿਓ ਉੱਪਰ ਵੀ ਲਾ ਲਵਾਂਗੇ ਤੇ ਪਾਸੇ ਪਲਟ ਕੇ ਦੋਨੋਂ ਸਾਈਡਾਂ ਤੋਂ ਆਪਾਂ ਇਹਨਾਂ ਨੂੰ ਸੇਕ ਲਵਾਂਗੇ। ਸੇਕਣ ਤੋਂ ਬਾਅਦ ਆਪਾਂ ਉਤਾਰ ਲਵਾਂਗੇ। ਤੁਸੀਂ ਚਾਹੋ ਇਹਨੂੰ ਇੱਦਾਂ ਵੀ ਹੈ ਜਿਹੜਾ ਖਾ ਸਕਦੇ ਹੋ ਬਿਨਾਂ ਸੇਕੇ, ਕਈਆਂ ਇੱਦਾਂ ਪਸੰਦ ਕਰਦੇ ਨੇ। ਉਸ ਤੋਂ ਬਾਅਦ ਦੋਨੋਂ ਸਾਈਡ ਤੇ ਆਪਾਂ ਹਰੀ ਚਟਨੀ ਹੈ ਜਿਹੜੀ ਲਗਾ ਦੇਵਾਂਗੇ। ਤੁਹਾਡੇ ਕੋਲ ਹਰੀ ਚਟਨੀ ਨਹੀਂ ਹੈਗੀ, ਤੁਸੀਂ ਚਿੱਲੀ ਸੌਸ ਵੀ ਲਗਾ ਸਕਦੇ ਹੋ। ਤੇ ਜਿਹੜੀ ਆਪਾਂ ਸੌਸ ਬਣਾ ਕੇ ਰੱਖੀ ਸੀ, ਮਿਓਨੀਜ਼ ਤੇ ਰੈੱਡ ਸੌਸ ਆ, ਉਹ ਆਪਾਂ ਇਹਦੇ ਉੱਪਰ ਲਗਾ ਦੇਵਾਂਗੇ। ਹੁਣ ਜੋ ਵੀ ਆਪਣੇ ਕੋਲ ਸਬਜ਼ੀਆਂ ਤੇ ਟਿੱਕੀ ਸੀਗੀ, ਉਹ ਇਹਦੇ ਉੱਪਰ ਇੱਕ ਇੱਕ ਕਰਕੇ ਰੱਖਦੇ ਜਾਵਾਂਗੇ। ਟਿੱਕੀ ਨੂੰ ਥੋੜ੍ਹਾ ਜਿਹਾ ਆਪਾਂ ਪ੍ਰੈਸ ਕਰਾਂਗੇ। ਬਿਲਕੁਲ ਪਰਫੈਕਟ ਆਪਣੀਆਂ ਟਿੱਕੀਆਂ ਬਣ ਕੇ ਤਿਆਰ ਹੋਈਆਂ ਨੇਗੀਆਂ। ਟਿੱਕੀ ਇਹਦੇ ਉੱਪਰ ਰੱਖ ਦੇਵਾਂਗੇ ਤੇ ਇਹਦੇ ਉੱਪਰ ਚਟਨੀ ਆ ਜਿਹੜੀ ਉਹ ਲਗਾ ਦੇਵਾਂਗੇ ਤੇ ਨਾਲ ਹੀ ਉੱਪਰ ਪਿਆਜ਼ ਰੱਖ ਦੇਵਾਂਗੇ, ਖੀਰੇ ਰੱਖ ਦੇਵਾਂਗੇ, ਟਮਾਟਰ ਤੇ ਸ਼ਿਮਲਾ ਮਿਰਚਾਂ, ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਰੱਖਦੇ ਜਾਵਾਂਗੇ। ਆਪਾਂ ਇਹਦੇ ਉੱਪਰ ਥੋੜ੍ਹਾ ਜਿਹਾ ਮਸਾਲਾ ਤੇ ਚਾਟ ਮਸਾਲਾ ਮਿਕਸ ਕੀਤਾ ਹੋਇਆ ਸੀਗਾ, ਉਹ ਵੀ ਪਾ ਦੇਵਾਂਗੇ। ਤੁਸੀਂ ਚਾਹੋ ਜਿਹੜੀ ਇਕੱਲੀ ਸੌਸ ਨਾਲ ਵੀ ਇਹ ਖਾ ਸਕਦੇ ਹੋ, ਉਹਦੇ ਨਾਲ ਵੀ ਵਧੀਆ ਬਣ ਜਾਣਾ ਆ। ਬਰਗਰ ਬਨ ਦੇ ਆਪਾਂ ਉੱਪਰ ਵੀ ਇਹ ਜਿਹੜੀ ਸੌਸ ਲਗਾ ਦਿੱਤੀ ਹੈ ਤੇ ਇਹ ਆਪਣਾ ਬਿਲਕੁਲ ਬਣ ਕੇ ਤਿਆਰ ਹੋ ਗਿਆ ਬਰਗਰ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਖਾ ਸਕਦੇ ਹੋ। ਬਾਕੀ ਸਾਰੇ ਬਰਗਰ ਵੀ ਸੇਮ ਇਸੇ ਤਰ੍ਹਾਂ ਹੀ ਆਪਾਂ ਬਣਾ ਲਏ ਸੀ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ ਕਰ ਦਿਆ ਕਰੋ। ਮਿਲਾਂਗੇ ਨਵੀਂ ਰੈਸਪੀ ਦੇ ਨਵੀਂ ਵੀਡੀਓ ਦੇ ਵਿੱਚ। Thank you ਜੀ।